ਮੇਰੇ ਲਈ ਬਹੁਤ ਖੁਸ਼ੀ ਦਾ ਦਿਨ ਹੈ ਕਿ ਮੇਰੇ ਛੋਟੇ ਵੀਰ ਦਾਰਾ ਕਬੱਡੀ, ਜਿਹਦੇ ਤੇ ਮਾਂ ਸਰਸਵਤੀ ਦੀ ਗਲੇ ਤੇ ਇਹਨਾਂ ਦੇ ਅਪਾਰ ਬਖਸ਼ਿਸ਼ ਹੈ, ਆਵਾਜ਼ ਦੇ ਵਿੱਚ ਸਵੀਟਨੈਸ ਬਹੁਤ ਜ਼ਿਆਦਾ ਹੈ। ਇਹਨਾਂ ਨੇ ਗਾਣੇ ਦੀ ਜਿਹੜੀ ਪ੍ਰੈਜੈਂਟੇਸ਼ਨ ਹੈ, ਵੀਡੀਓਗ੍ਰਾਫਿੰਗ ਹੈ, ਲਾਜਵਾਬ ਹੈ। ਤੇ ਉਹ ਜਿਹੜਾ ਵਿੰਗ ਹੈ, ਉਹਦੇ 'ਚ ਇਹ ਕਿਹਾ ਗਿਆ ਵੀ ਜਿੱਤਣੀ ਹੈ ਸਰਪੰਚੀ। ਇਸ ਬੈਨਰ ਥੱਲੇ ਅੱਜ ਇਹ ਗਾਣਾ ਰਿਲੀਜ਼ ਕਰਕੇ ਮੈਨੂੰ ਖੁਸ਼ੀ ਹੋ ਰਹੀ ਹੈ। ਇੱਕ ਪੰਜਾਬੀ ਸੱਭਿਆਚਾਰ ਨੂੰ ਇੱਕ ਮੀਲ ਪੱਥਰ ਸਾਬਤ ਹੋਏਗੀ। ਇਹਦੇ ਵਿੱਚ ਕਲੀਅਰ ਕੀਤਾ ਗਿਆ ਹੈ ਵੀ ਜੋ ਸਰਪੰਚਾਂ ਵਿੱਚ ਚੱਲਦਾ, ਪੈਸੇ ਦੀ ਬਰਬਾਦੀ ਕਰ ਦੇਣਾ, ਸ਼ਰਾਬ ਰਾਹੀਂ, ਪੈਸੇ ਰਾਹੀਂ, ਪੈਸਾ ਵੰਡ ਕੇ ਜਿਹੜੀ ਸਰਪੰਚੀ ਮੋਹਰ ਲਈ ਜਾਂਦੀ ਹੈ। ਤੇ ਉਹਦੇ ਵਿੱਚ ਇਹ ਵੀ ਦਾਰੇ ਨੇ, ਮੇਰੇ ਵੀਰ ਨੇ ਕਿਹਾ ਵੀ ਭਗਵੰਤ ਮਾਨ ਸਾਹਿਬ ਨੇ ਹਦਾਇਤ ਕਰੀ ਹੈ ਕਿ ਨਾ ਇੱਕ ਹੀ ਪੈਸਾ ਚੱਲਣਾ ਤੇ ਨਾ ਚੱਲਣੀ ਹੈ ਦਾਰੂ। ਸਰਪੰਚ ਤੇ ਪੰਚ ਚੁਣਨੇ ਨੇ ਜਿਹੜੇ ਕਿ ਪੰਜਾਬ ਦੀ ਉੱਨਤੀ ਤੇ ਤਰੱਕੀ ਲਈ ਕਰਨ, ਪੰਜਾਬ ਦੇ ਵਿੱਚੋਂ ਚਿੱਟੇ ਨਾਂ ਦੀ ਬਿਮਾਰੀ ਹੈ ਉਹਨੂੰ ਖਤਮ ਕਰਨ ਦਾ ਯਤਨ ਕਰਨ, ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਹੁੰਦੀ ਹੈ ਉਹਨੂੰ ਖਤਮ ਕਰਨ ਦਾ ਯਤਨ ਕਰਨ, ਭਰੂਣ ਹੱਤਿਆ ਨੂੰ ਖਤਮ ਕਰਨ।
ਸਾਹਿਬ ਦੇ ਗਾਣੇ ਦੀ ਲਾਂਚਿੰਗ ਚੱਲ ਰਹੀ ਆ। ਵੱਖੋ ਵੱਖੋ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਈ ਆ। ਹੁਣ ਤੁਹਾਡੀ ਮੁਲਾਕਾਤ ਕਰਾ ਰਹੇ ਆ MLA Kulwant ਸਾਹਿਬ ਸਿੱਧੂ ਸਾਹਿਬ ਨਾਲ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਸੀਂ ਹੁਣ ਗਾਣਾ ਸੁਣਿਆ ਸਰਪੰਚੀ।
ਅੱਜ ਮੇਰੇ ਲਈ ਬਹੁਤ ਖੁਸ਼ੀ ਦਾ ਦਿਨ ਹੈ ਕਿ ਮੇਰੇ ਛੋਟੇ ਵੀਰ ਦਾਰਾ ਕਬੱਡੀ, ਜਿਹਦੇ ਤੇ ਮਾਂ ਸਰਸਵਤੀ ਦੀ ਗਲੇ ਤੇ ਇਹਨਾਂ ਦੇ ਅਪਾਰ ਬਖਸ਼ਿਸ਼ ਹੈ, ਆਵਾਜ਼ ਦੇ ਵਿੱਚ ਸਵੀਟਨੈਸ ਬਹੁਤ ਜ਼ਿਆਦਾ ਹੈ। ਇਹਨਾਂ ਨੇ ਗਾਣੇ ਦੀ ਜਿਹੜੀ ਪ੍ਰੈਜੈਂਟੇਸ਼ਨ ਹੈ, ਵੀਡੀਓਗ੍ਰਾਫਿੰਗ ਹੈ, ਲਾਜਵਾਬ ਹੈ। ਤੇ ਉਹ ਜਿਹੜਾ ਵਿੰਗ ਹੈ, ਉਹਦੇ 'ਚ ਇਹ ਕਿਹਾ ਗਿਆ ਵੀ ਜਿੱਤਣੀ ਹੈ ਸਰਪੰਚੀ। ਇਸ ਬੈਨਰ ਥੱਲੇ ਅੱਜ ਇਹ ਗਾਣਾ ਰਿਲੀਜ਼ ਕਰਕੇ ਮੈਨੂੰ ਖੁਸ਼ੀ ਹੋ ਰਹੀ ਹੈ, ਕਿਉਂਕਿ ਇਹ ਇੱਕ ਪੰਜਾਬੀ ਸੱਭਿਆਚਾਰ ਨੂੰ ਇੱਕ ਮੀਲ ਪੱਥਰ ਸਾਬਤ ਹੋਏਗੀ, ਕਿਉਂਕਿ ਇਹਦੇ ਵਿੱਚ ਕਲੀਅਰ ਕੀਤਾ ਗਿਆ ਹੈ ਵੀ ਜੋ ਸਰਪੰਚਾਂ ਵਿੱਚ ਚੱਲਦਾ, ਪੈਸੇ ਦੀ ਬਰਬਾਦੀ ਕਰ ਦੇਣਾ, ਸ਼ਰਾਬ ਰਾਹੀਂ, ਪੈਸੇ ਰਾਹੀਂ, ਪੈਸਾ ਵੰਡ ਕੇ ਜਿਹੜੀ ਸਰਪੰਚੀ ਮੋਹਰ ਲਈ ਜਾਂਦੀ ਹੈ। ਤੇ ਉਹਦੇ ਵਿੱਚ ਇਹ ਵੀ ਦਾਰੇ ਨੇ, ਮੇਰੇ ਵੀਰ ਨੇ ਕਿਹਾ ਵੀ ਭਗਵੰਤ ਮਾਨ ਸਾਹਿਬ ਨੇ ਹਦਾਇਤ ਕਰੀ ਹੈ ਕਿ ਨਾ ਇੱਕ ਹੀ ਪੈਸਾ ਚੱਲਣਾ ਤੇ ਨਾ ਚੱਲਣੀ ਹੈ ਦਾਰੂ, ਨਾ ਕਿਸੇ ਨੂੰ ਗ੍ਰਾਂਟ ਖਾਣ ਦੇਣੀ ਹੈ। ਇਹ ਇੱਕ ਬਹੁਤ ਹੀ ਵਧਾਈ ਦੇ ਪਾਤਰ ਨੇ। ਜਿਹੜੀ ਮੇਰੀ ਛੋਟੀ ਭੈਣ ਗਾਉਣ ਵਾਲੀ ਹੈ, ਸਿੰਗਰ ਹੈ, ਉਹਨੇ ਵੀ ਬਹੁਤ ਵਧੀਆ ਜਿਹੜਾ ਗਾਣਾ ਇਹਦੇ ਨਾਲ ਡਿਊਟ ਗਾਣਾ ਗਾਇਆ। ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਅਜਿਹੇ ਕਲਾਕਾਰ ਜਿਹੜੇ ਕਿ ਸਮਾਜਿਕ ਬੁਰਾਈਆਂ ਨੂੰ ਜਾਂ ਕੋਈ ਮੈਸੇਜ ਦੇਣ ਵਾਲੇ ਗਾਣੇ ਹੋਣ, ਇਹਨਾਂ ਨੂੰ ਜ਼ਰੂਰ ਲਾਈਕ ਕਰਿਆ ਕਰੋ। ਇਹ ਮੈਂ ਅੱਜ ਗਾਣਾ ਜਿਹੜੀ ਹੈ ਆਪਣੇ ਪੇਜ ਤੇ ਵੀ ਪਾਉਂਗਾ, ਕਿਉਂਕਿ ਮੇਰਾ ਵੀ ਫਰਜ਼ ਬਣਦਾ ਕਿ ਮੇਰੇ ਪੰਜਾਬ ਦੇ ਵਿੱਚ ਜਿਹੜਾ ਸਰਪੰਚੀ ਚੋਣ ਹੋਵੇ, ਲੋਕਤੰਤਰ ਦੇ ਹਿਸਾਬ ਨਾਲ ਹੋਵੇ, ਦਾਰਾ ਕਬੱਡੀ ਵਰਗੇ ਜਿਹੜੇ ਕਲਾਕਾਰ ਨੇ ਉਹ ਖੂਬ ਤਰੱਕੀ ਕਰਨ।
ਤੁਸੀਂ ਦੇਖਿਆ ਵੀ ਅੱਜ ਚੋਣਾਂ ਦਾ ਵੀ ਬਿਗਲ ਵੱਜ ਚੁੱਕਿਆ ਵਾ, ਚੋਣ ਦਾ ਹੋ ਗਿਆ ਹੋਇਆ ਸਰਪੰਚੀ ਦਾ।
ਸਤਿ ਸ੍ਰੀ ਅਕਾਲ।
ਸਰਪੰਚੀ ਲੋਕਾਂ ਦੇ ਦਿਲਾਂ ਵਿੱਚ ਇਹ ਆ ਵੀ ਕਿ ਸਰਪੰਚ ਬਣਦੇ ਆ ਕਿਤੇ ਗ੍ਰਾਂਟ ਖਾਣ ਲਈ ਬਣਦੇ ਹਨ। ਤੁਸੀਂ ਉਹਨਾਂ ਸਰਪੰਚਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਦੇਖੋ, ਜਿਹੜਾ ਲਾਂਚਿੰਗ ਹੈ ਨਾ, ਜਿਹੜਾ ਲਾਂਚਿੰਗ ਪੀਰੀਅਡ ਇਹਨਾਂ ਨੇ ਟਾਈਮ ਰੱਖਿਆ ਹੈ, ਉਹ ਮੈਂ ਸਮਝਦਾ ਵੀ ਇਹਦੇ ਪਰਮਾਤਮਾ ਦੀ ਇਹ ਤੇ ਕਿਰਪਾ, ਕਿਉਂਕਿ ਅੱਜ ਹੀ ਇਲੈਕਸ਼ਨ ਦਾ
ਨਹੀਂ, ਇਹ ਕਈ ਕਈ ਮਹੀਨਿਆਂ ਤੋਂ ਬਣਿਆ ਸੀਗਾ, ਡੱਬਾ ਪੈਕ ਸੀਗਾ, ਇਹ ਅੱਜ ਹੀ ਖੋਲਿਆ ਵਾ।
ਉਹੀ ਕਹਿ ਰਿਹਾ ਨਾ, ਇਹਦਾ ਲਾਂਚਿੰਗ ਦਾ ਅੱਜ ਜਿਹੜਾ ਸਮਾਂ ਰੱਖਣਾ, ਇਹ ਇੱਕ ਪੰਜਾਬ ਵਾਸਤੇ ਬਹੁਤ ਵੱਡਾ ਮੈਸੇਜ ਹੈ। ਤੇ ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਉਹਨਾਂ ਸਰਪੰਚ ਦੇ ਅਹੁਦੇਦਾਰਾਂ ਨੂੰ, ਕੋਈ ਵੀ ਪਾਰਟੀ ਨਹੀਂ ਹੁੰਦੀ ਕਿਉਂਕਿ ਸਰਪੰਚ ਸਭ ਦਾ ਸਾਂਝਾ ਹੁੰਦਾ ਹੈ, ਇਸ ਮਾਧਿਅਮ ਰਾਹੀਂ ਮੈਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਇੱਕ ਇਮਾਨਦਾਰ ਸਰਪੰਚ ਤੇ ਪੰਚ ਚੁਣਨੇ ਨੇ ਜਿਹੜੇ ਕਿ ਪੰਜਾਬ ਦੀ ਉੱਨਤੀ ਤੇ ਤਰੱਕੀ ਲਈ ਕਰਨ, ਪੰਜਾਬ ਦੇ ਵਿੱਚੋਂ ਚਿੱਟੇ ਨਾਂ ਦੀ ਬਿਮਾਰੀ ਹੈ ਉਹਨੂੰ ਖਤਮ ਕਰਨ ਦਾ ਯਤਨ ਕਰਨ, ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਹੁੰਦੀ ਹੈ ਉਹਨੂੰ ਖਤਮ ਕਰਨ ਦਾ ਯਤਨ ਕਰਨ, ਭਰੂਣ ਹੱਤਿਆ ਨੂੰ ਖਤਮ ਕਰਨ, ਪੰਜਾਬ ਦਾ ਜਿਹੜਾ ਸਾਡਾ ਸੱਭਿਆਚਾਰ ਹੈ ਉਹ ਨਿੱਘਰਦੀ ਹਾਲਾਤ ਵੱਲ ਜਾ ਰਿਹਾ, ਉਹਨੂੰ ਉੱਚਾ ਚੱਕਣ ਦਾ ਜਿਹੜਾ ਯਤਨ ਕਰੀਏ। ਇਹ ਤਾਂ ਹੀ ਸੰਭਵ ਹੋ ਸਕੂਗਾ ਜੇ ਸਾਡੇ ਸਰਪੰਚ ਇਮਾਨਦਾਰ ਹੋਣ, ਕਿਉਂਕਿ ਸਰਪੰਚ ਦੇ ਸਿਰ ਤੇ ਪਿੰਡ ਦੀ ਸਾਰੀ ਬਾਗਡੋਰ ਹੁੰਦੀ ਹੈ ਤੇ ਸਰਪੰਚ ਪਿੰਡ ਦਾ ਮਾਲਕ ਹੁੰਦਾ। ਤੇ ਜਦੋਂ ਤੁਸੀਂ ਚੰਗੇ ਸਰਪੰਚ ਚੁਣੋਗੇ, ਬਿਨਾਂ ਲਾਲਚ ਤੋਂ ਚੁਣੋਗੇ, ਤੇ ਉਹ ਦਿਨ ਦੂਰ ਨਹੀਂ ਜਦੋਂ ਸਾਡੇ ਮਾਨ ਸਾਹਿਬ ਦਾ ਸੁਪਨਾ, ਰੰਗਲਾ ਪੰਜਾਬ ਬਣਾਉਣ ਦਾ ਸੁਪਨਾ, ਹੱਸਦਾ ਨੱਚਦਾ ਖੇਡਦਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਹੈ, ਉਹ ਜ਼ਰੂਰ ਸਾਕਾਰ ਹੋਊਗਾ।
ਬਹੁਤ ਬਹੁਤ ਧੰਨਵਾਦ MLA ਸਾਹਿਬ, ਤੁਸੀਂ ਟਾਈਮ ਕੱਢਿਆ ਤੇ ਗਾਣੇ ਬਾਰੇ ਗੱਲਾਂ ਬਾਤਾਂ ਕੀਤੀਆਂ ਤੇ ਦੁਬਾਰਾ ਫੇਰ ਤੁਹਾਡਾ ਧੰਨਵਾਦ। ਦਾਰਾ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਗਾਣੇ?
ਮੈਂ ਬੇਨਤੀ ਜ਼ਰੂਰ ਕਰੂੰਗਾ ਵੀ ਦਾਰੇ ਨੂੰ 2000 ਟੱਪੇ ਸੁਣਾ ਦੇ, ਆ ਜਿੰਨੀ ਸੰਗਤ ਮੇਰੀ ਖੜੀ ਹੈ ਇਹ ਵੀ ਸੁਣ ਰਹੀ ਆ।
ਲਓ ਜੀ, ਤੁਹਾਨੂੰ ਫਰਮਾਇਸ਼ ਆ ਗਈ MLA ਸਾਹਿਬ ਦੀ। MLA ਸਾਹਿਬ, ਤੁਸੀਂ ਗਾਣੇ ਦੇ ਸੁਣ ਲੈਂਦੇ ਹੋ ਪੰਜਾਬੀ ਗਾਣੇ ਨਾ?
ਮੈਂ ਬਹੁਤ ਪਸੰਦ ਕਰਦਾ, ਇਹੋ ਜਿਹਾ ਗਾਣਾ ਸੁਣਨਾ ਮੈਂ ਪਸੰਦ ਕਰਦਾ ਜਿਹਦੇ ਕੋਈ ਮੈਸੇਜ ਹੋਵੇ।
ਮੈਸੇਜ ਹੋਵੇ। ਤੁਹਾਡਾ ਭੰਗੜਾ ਅਕਸਰ ਦੇਖਿਆ ਜਾਂਦਾ ਵਾ ਵੀ ਮਾਨ ਸਾਹਿਬ ਦੇ ਉੱਪਰ ਆਪਣੇ ਗਾਣੇ ਦੇ ਉੱਪਰ ਦੇਖਿਆ ਜਾਂਦਾ, ਡਾਂਸ ਦੇਖਿਆ ਜਾਂਦਾ ਵਾ।
ਮਿਹਰਬਾਨੀ। ਬਿਲਕੁਲ,
ਅੱਜ ਦਾਰਾ ਸਾਹਿਬ ਤੁਹਾਨੂੰ ਜੋ ਗਾਣਾ ਲਾਂਚ ਕੀਤਾ ਵਾ, ਤੁਹਾਨੂੰ ਉਹਦੇ ਦੋ ਸ਼ਬਦ ਸੁਣਾਉਣਗੇ ਤੁਹਾਨੂੰ। ਲਓ ਦਾਰਾ ਸਾਹਿਬ।
ਜਦੋਂ ਅਸੀਂ ਇਸ ਗਾਣੇ ਨੂੰ ਜਦੋਂ ਮੈਂ ਗਾਣੇ ਨੂੰ ਲਿਖਣ ਲੱਗਿਆ ਤਾਂ ਇਹ ਚੀਜ਼ਾਂ ਦੇਖ ਕੇ ਲਿਖਣ ਲੱਗਿਆ ਵੀ ਜਿਹੜਾ ਸਾਡਾ ਪੰਜਾਬ ਦੇ ਵਿੱਚ ਅਗਲੀ ਇਲੈਕਸ਼ਨ ਆ ਰਹੀ ਹੈ ਸਰਪੰਚੀ ਦੀ, ਉਹ ਇੱਕ ਭਗਵੰਤ ਮਾਨ ਸਰਕਾਰ ਜਿਹੜੀ ਉਹਨਾਂ ਨੇ ਇੱਕ ਸਖਤ ਹਦਾਇਤਾਂ ਕੀਤੀਆਂ ਸਨ ਉਹਨਾਂ ਸਰਪੰਚਾਂ ਨੂੰ ਜਿਨ੍ਹਾਂ ਨੇ ਸਰਪੰਚੀ ਦੀ ਇਲੈਕਸ਼ਨ ਵਿੱਚ ਖੜਨਾ।
ਪਰ ਕਈ ਸਰਪੰਚ ਥੋੜੇ ਜਿਹੇ ਖਿੱਚਦੇ ਵੀ ਹੋਣੇ ਆ ਵੀ ਆਹ ਗਾਣਾ ਤੂੰ ਤਾਂ ਜਮਾਂ ਹੀ ਉਲਟ ਕੱਢਦਾ ਨਾ ਗਾਣਾ।
ਖਿਜਣ ਅਸੀਂ ਗੱਲ ਸਪਸ਼ਟ ਕਰਾਂਗੇ ਕਿਉਂਕਿ ਇਹਦੇ ਵਿੱਚ ਗੱਲ ਕੀਤੀ ਗਈ ਹੈ ਭਗਵੰਤ ਸਾਹਿਬ ਵੱਲੋਂ ਵੀ ਭ੍ਰਿਸ਼ਟਾਚਾਰ ਜਿਹੜੇ ਆ ਸਰਪੰਚ ਉਹ ਨਹੀਂ ਹੋਣੇ ਚਾਹੀਦੇ ਤੇ ਐਤਕੀ ਜਿਹੜੀਆਂ ਗ੍ਰਾਂਟਾਂ ਨੇ ਅਸੀਂ ਉਹ ਵੀ ਨਹੀਂ ਖਾਣ ਦਿੱਤੀਆਂ ਜਾਵਾਂਗੇ, ਕਿਉਂਕਿ ਪਹਿਲੀਆਂ ਸਰਕਾਰਾਂ ਆਉਂਦੀਆਂ ਸਨ, ਸਰਪੰਚ ਰਲ ਮਿਲ ਕੇ ਸਾਰਾ ਕੁਝ ਘਪਲਾ ਕਰੀ ਜਾਂਦੇ ਸੀ, ਪਰ ਭਗਵੰਤ ਮਾਨ ਸਰਕਾਰ ਨੇ ਐਤਕੀ ਸਖਤ ਹਦਾਇਤ ਕੀਤੀ ਉਹਨਾਂ ਸਰਪੰਚਾਂ ਨੂੰ ਜਿਹੜੇ ਸਰਪੰਚਾਂ ਨੇ ਐਤਕੀ ਸਰਪੰਚੀ ਵਿੱਚ ਖੜਨਾ ਵੀ ਕਿਤੇ ਦੇਖਿਓ ਭੁੱਲ ਕੇ ਤੁਸੀਂ ਸਰਪੰਚੀ ਦੇ ਵਿੱਚ ਗ੍ਰਾਂਟਾਂ ਨਹੀਂ ਖਾਣ ਦੇਣੀਆਂ ਨੇ, ਭੁੱਲ ਕੇ 40-40 ਲੱਖ ਲਾਉਣ ਵਾਲੇ ਨੂੰ ਸਰਪੰਚ ਨਹੀਂ ਖੜਨਾ ਚਾਹੀਦਾ, ਕਿਉਂਕਿ ਐਤਕੀ 80 ਲੱਖ ਨਹੀਂ ਬਣਨਾ ਉਹਨਾਂ ਦਾ। ਐਤਕੀ ਉਹ ਸਰਪੰਚ ਚਾਹੀਦੇ ਨੇ ਜਿਹੜੇ ਪਿੰਡਾਂ ਦੇ ਸਰਪੰਚ ਹੋਣਗੇ, ਕਿਸੇ ਪਾਰਟੀ ਦੇ ਸਰਪੰਚ ਨਹੀਂ ਹੋਣੇ ਚਾਹੀਦੇ, ਉਹਨਾਂ ਨੂੰ ਸਰਪੰਚੀ ਮਿਲਣੀ ਚਾਹੀਦੀ ਹੈ। ਤਾਂ ਮੈਂ ਇਹਨਾਂ ਚੀਜ਼ਾਂ ਨੂੰ ਸੋਚ ਕੇ ਗੀਤ ਲਿਖਿਆ। ਤਾਂ ਘਰ ਦੇ ਵਿੱਚ ਡਿਸਕਸ ਹੋ ਰਹੀ ਆ, ਘਰ ਵਾਲੀ ਨੂੰ ਮੈਂ ਕਹਿ ਰਿਹਾ ਵੀ ਆਪਾਂ ਸਰਪੰਚੀ ਦੀਆਂ ਇਲੈਕਸ਼ਨਾਂ 'ਚ ਖੜਨਾ, ਤਾਂ ਘਰ ਵਾਲੀ ਇਹ ਚੀਜ਼ ਨੂੰ ਪਸੰਦ ਨਹੀਂ ਕਰਦੀ ਹੁੰਦੀ। ਚਲੋ ਰਲ ਮਿਲ ਕੇ ਸਿੱਧੂ ਸਾਹਿਬ ਵਰਗੇ ਬਾਈ ਜੀ ਹੁਣ ਆ ਕੇ ਥਾਪੜਾ ਦੇ ਦਿੰਦੇ ਨੇ ਵੀ ਦਾਰਾ ਕਬੱਡੀ ਜੀ ਸਰਪੰਚੀ ਖੜੋ। ਚਲੋ ਗੱਲ ਕਰਨ ਲੱਗਿਆ ਜੀ, ਜਦੋਂ ਮੈਂ ਘਰ ਵਾਲੀ ਨੂੰ ਕਹਿੰਦਾ ਲੈ ਵੀ ਭਗਵਾਨ ਨੇ, ਮੈਂ ਤਾਂ ਲੱਗਿਆ ਸਰਪੰਚੀ ਦੀਆਂ ਵੋਟਾਂ 'ਚ ਖੜਨ, ਇਹ ਸਾਰੇ ਕਰਨ ਲੱਗੇ ਫੁੱਲ ਸਪੋਰਟ। ਤਾਂ ਅੱਗੋਂ ਘਰ ਵਾਲੀ ਕੀ ਕਹਿੰਦੀ ਹੈ, ਰਹਿਣ ਦੇ ਰਹਿਣ ਦੇ ਰਹਿਣ ਦੇ, ਐਤਕੀ ਭਗਵੰਤ ਮਾਨ ਦੀ ਸਰਕਾਰ ਆ, ਐਤਕੀ ਗ੍ਰਾਂਟਾਂ ਨਹੀਂ ਖਾਧੀਆਂ ਜਾਣੀਆਂ, ਜਿਹੜੇ ਚਾਰ ਸਿੱਲੜ ਕੋਲੇ ਨੇ ਕਿਤੇ ਉਹ ਵੀ ਨਾ ਗਵਾ ਕੇ ਬਹਿ ਜੀ। ਤਾਂ ਉਸ ਤੋਂ ਬਾਅਦ ਫਿਰ ਅੱਗੇ ਗੀਤ ਚੱਲਦਾ, ਉਸ ਤਰ੍ਹਾਂ ਚੱਲਦਾ। ਗੱਲ ਸੁਣ ਲੈ ਨੀ ਮਟਿਆਰੇ, ਨੀ ਮੈਂ ਸੌਂਕ ਪੂਰਲੇ ਸਾਰੇ, ਗੱਲ ਸੁਣ ਲੈ ਨੀ ਮਟਿਆਰੇ, ਨੀ ਮੈਂ ਸੌਂਕ ਪੂਰਲੇ ਸਾਰੇ, ਰਹਿ ਗਈ ਇੱਕੋ ਇੱਕ ਤਮੰਨਾ ਦਿਲ ਦੀ, ਨਾ ਕੋਈ ਹੋਰ ਕੁੜੇ, ਆਪਾਂ ਜਿੱਤਣੀ ਆ ਸਰਪੰਚੀ ਐਤਕੀ ਹਿੱਕ ਦੇ ਜ਼ੋਰ ਕੁੜੇ, ਨੀ ਆਪਾਂ ਜਿੱਤਣੀ ਆ ਸਰਪੰਚੀ ਐਤਕੀ ਹਿੱਕ ਦੇ ਜ਼ੋਰ ਕੁੜੇ। ਭਗਵੰਤ ਮਾਨ ਨੇ ਸਖਤ ਹਦਾਇਤਾਂ ਕਰ ਦਿੱਤੀਆਂ ਸਰਕਾਰੂ, ਨਾ ਹੀ ਐਤਕੀ ਪੈਸੇ ਚੱਲਣੇ ਨਾ ਹੀ ਚੱਲਣੀ ਦਾਰੂ। ਭਗਵੰਤ ਮਾਨ ਨੇ ਸਖਤ ਹਦਾਇਤਾਂ ਕਰ ਦਿੱਤੀਆਂ ਸਰਕਾਰੂ, ਨਾ ਹੀ ਐਤਕੀ ਪੈਸੇ ਚੱਲਣੇ ਨਾ ਹੀ ਚੱਲਣੀ ਦਾਰੂ। ਕਿਉਂ ਬਣੀ ਬਣਾਈ ਇੱਜ਼ਤ ਮਿੱਟੀ ਵਿੱਚ ਮਿਲਾਉਣੀ ਵੇ, ਤੇਰੇ ਖਾਣ ਪੀਣ ਦੇ ਯਾਰਾਂ ਨੇ ਤੈਨੂੰ ਵੋਟ ਨਾ ਪਾਉਣੀ ਵੇ, ਸੋਹਣਿਆ ਖਾਣ ਪੀਣ ਦੇ ਯਾਰਾਂ ਨੇ ਤੈਨੂੰ ਵੋਟ ਨਾ ਪਾਉਣੀ ਵੇ।
ਇਹ ਗੱਲ ਸੱਚ ਹੁੰਦੀ ਹੈ ਕਿ ਵਾਰ ਜਿਹੜੇ ਪਾਰਟੀ ਵੱਧ ਲੈਣ ਦੇ ਉਹਨਾਂ ਨਾਲ ਵੋਟ ਵੀ ਪਾਉਣ ਦੂਜੇ ਪਾਸੇ ਪਾ ਜਾਂਦੇ, ਵੋਟ ਪਾ ਜਾਂਦੇ ਆ। ਬਹੁਤ ਵਧੀਆ ਤੁਹਾਡਾ ਗੀਤ ਆ ਤੇ ਸਾਰੇ ਸੁਣਿਓ ਇਹਨੂੰ, ਚੈਨਲ ਦੇ ਉੱਪਰ ਆ ਚੁੱਕਿਆ ਗਾਣਾ, ਸੁਣ ਲਿਓ, ਸਾਹ ਸੁਣਿਓ ਜੀ। ਤੁਹਾਨੂੰ ਕਿੱਦਾਂ ਲੱਗਿਆ ਸਾਰਿਆਂ ਨੂੰ ਦੱਸਿਓ। ਧੰਨਵਾਦ ਜੀ।